ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਆਪਾਂ 2-3 ਦਿਨ ਗੈਰ ਹਾਜ਼ਰ ਸੀ, ਹਨਾ, ਡਿਊਟੀ ਲੇਟ ਲੱਗ ਰਹੀ ਹੈ ਤੇ ਉਹਦੇ ਲਈ ਮਾਫੀ ਚਾਹੁੰਦੇ ਆਂ, ਕਿਉਂਕਿ ਕੋਈ ਪ੍ਰੋਬਲਮ ਸੀਗੀ। ਠੀਕ ਹੈ ਜੀ। ਤੇ ਬਾਕੀ ਰਹੀ ਗੱਲ, ਸਾਡਾ ਇੱਕ ਤੁਹਾਨੂੰ ਦੱਸਿਆ ਹੀ ਹੈ ਵੀ ਬੰਦਾ, ਉਹਨੂੰ ਬੜਾ ਚਾਅ ਹੈ ਕਿ ਇਹਨਾਂ ਨੂੰ ਦੱਸਾਂ ਮੈਂ ਬਦਮਾਸ਼ ਹਾਂ, ਮੈਂ ਆਏਂ ਹਾਂ। ਉਹ ਨਾ ਖੇਤ ਆ ਗਿਆ, ਉਹਨੂੰ ਸੁਭਾਅ ਕੀ ਪੁੱਛ ਲਿਆ ਕਿਤੇ ਬੰਦੇ ਨੇ, ਕਹਿੰਦਾ, "ਬਾਈ ਦਾ ਕੀ ਨਾਂ?" "ਓ ਜਾ ਓਏ ਪਰਾਂ," ਕਹਿੰਦਾ, "ਕਿਹਦਾ ਨਾਂ ਪੁੱਛਿਆ?" ਕਹਿੰਦਾ, "ਬਾਈ ਤੇਰਾ।" "ਓ ਪਰਾਂ ਮਰ ਓਏ, ਤੇਰਾ ਪਿੰਡ ਕਿਹੜਾ ਹੈ?" ਕਹਿੰਦਾ, "ਆਹੀ ਹੈ ਬਾਈ।" "ਓ ਕੰਜਰ ਦਿਆ ਬੱਚਾ, ਬੱਚੀ ਜਾਣਦਾ ਮੈਨੂੰ ਤੇ ਮੇਰਾ ਨਾਂ ਪੁੱਛੀ ਜਾਂਦਾ ਯਾਰ ਤੂੰ। ਤੂੰ ਰਿਹਾ ਕਿੱਥੇ ਹੈ?" ਕਹਿੰਦਾ, "ਤੂੰ ਇਸ ਪਿੰਡ ਦਾ ਹੈ ਹੀ ਨਹੀਂ।" ਉਹ ਕਹਿੰਦਾ, "ਬਾਈ, ਇਸੇ ਪਿੰਡ ਦਾ ਹੈ।" ਤੇ ਹੁਣ ਉਹ ਬੰਦਾ ਸਿੱਧਾ ਹੈ ਤੇ ਪਰ ਤੇਜ਼ ਬੜਾ ਉਹ।
ਠੀਕ।
ਚੱਲ ਪਿਆ ਉਹਦੇ ਕੋਲੇ ਬਾਬਾ। "ਉਹ ਕੰਜਰ ਦਿਆ, ਮੈਂ ਕਤਲ 'ਚ ਰਿਹਾ 3 ਸਾਲ ਜੇਲ੍ਹ 'ਚ, ਹੈਂ, ਬਲੈਕ ਕੀਤੀ 2.5 ਸਾਲ ਰਿਹਾ, ਫੇਰ ਫਲਾਨਾ ਸੁਣਿਆ ਹੋਊ ਮਾਰਿਆ, ਉਦੋਂ ਮੈਂ ਅੰਦਰ ਰਿਹਾ, ਹੈਂ, ਅੱਧੀ ਜ਼ਿੰਦਗੀ ਤਾਂ ਮੈਂ ਜੇਲ੍ਹ 'ਚ ਕੱਟਤੀ। ਤੇ ਤੈਨੂੰ ਪਤੰਦਰਾ ਚਾਦਰਾ ਜੁੱਤੀ ਵੇਖ ਕੇ ਪਤਾ ਨਹੀਂ ਲੱਗਦਾ, ਲੜ ਲੁੜ ਛੱਡਿਆ ਵੇਖ ਕੇ, ਹੱਥ 'ਚ ਮੇਰੇ ਸਿਗਰਟ ਵੇਖ ਕੇ ਵੀ ਬੰਦਾ ਵੈਲੀ ਹੈ, ਹੈਂ, ਕਮਲਾ ਨਾ ਹੋਵੇ।" ਉਹ ਕਹਿੰਦਾ, "ਅੱਛਾ ਭਾਈ, ਕਤਲ, ਫਿਰ ਜੇਲ੍ਹ 'ਚ ਕਿੰਨਾ ਚਿਰ ਬਾਈ?" "ਹਾਂ, ਮੈਂ ਲਾਤੇ ਹੋਣਗੇ 11 ਸਾਲ।" "ਹੈਂ, ਤੇ ਤੂੰ ਪੁੱਛਦਾ ਬਾਈ ਦਾ ਨਾਂ ਕੀ ਹੈ?" "ਉਹ ਜਾ ਕਮਲਿਆ," ਕਹਿੰਦਾ, "ਕਿਤੇ ਹੋਰ ਕਹਿੰਦਾ ਐਵੇਂ ਨਾ ਕਿਤੇ ਕਹਿ ਦੀਂ, ਕਿਤੇ ਗਾਂਹ ਕਿਤੇ ਕੰਮ ਹੋ ਜੇ। ਇਹਦਾ ਸ਼ੁਕਰ ਕਰ ਮੈਂ ਠੰਡਾ ਸੀ, ਹੈਂ, ਤੇਰੇ ਕੋਲ ਜੜ ਨਹੀਂ ਦਿੱਤਾ।" ਉਹ ਕਹਿੰਦਾ, "ਯਾਰ, ਮੈਂ ਤਾਂ ਨਾਂ ਹੀ ਪੁੱਛਿਆ, ਗਲਤੀ ਹੋ ਗਈ ਬਾਈ, ਮੈਨੂੰ ਪਤਾ ਨਹੀਂ।" ਉਹ ਦੂਜਾ ਕਹਿੰਦਾ, "ਇਹਨੂੰ ਨਹੀਂ ਪਤਾ ਵੈਲੀਆਂ ਬਾਰੇ, ਇਹ ਬੰਦਾ ਸਿੱਧਾ ਹੈ ਥੋੜ੍ਹਾ ਜਿਹਾ।" ਉਹਨੇ ਅੱਧਾ ਪੌਣਾ ਘੰਟਾ ਝੂਠੀ ਲਾਈ ਉੱਤੇ, ਉਹਨੇ ਪ੍ਰੈਸ਼ਰ ਪਾਇਆ ਪੂਰਾ, ਐਂ ਕਰਿਆ ਸੀ, ਉਹ ਕਰਿਆ ਸੀ, ਕਰ ਕੁਰ ਕੇ ਉਹ ਕਹਿੰਦਾ, "ਬਾਈ," ਕਹਿੰਦਾ, "ਹਾਂ।" ਕਹਿੰਦਾ, "100 ਕੁ ਦਾ ਮੈਨੂੰ ਵੀ ਲਿਆ ਦੀਂ ਯਾਰ, ਜਵਾਕ ਖਾ ਲੈਣਗੇ।" ਕਹਿੰਦਾ, "ਕੀ?" ਕਹਿੰਦਾ, "ਕਤਲ।" ਉਹ ਖਾਣ ਵਾਲੀ ਚੀਜ਼ ਥੋੜ੍ਹਾ ਹੁੰਦਾ। ਉਹ ਕਹਿੰਦਾ, "ਹਾਂ ਬਾਈ, ਹੋਰ ਕੀ ਹੁੰਦਾ? ਤੂੰ ਜੇਲ੍ਹ 'ਚ ਲੈ ਗਿਆ ਸੀ ਨਾ ਕਤਲ?
ਹਾਂ।
10 ਸਾਲ ਜੇਲ੍ਹ, ਤੂੰ ਕਹਿੰਦਾ 3 ਸਾਲ ਖਾਈ ਗਿਆ ਮੈਂ ਤਾਂ। ਉਹ ਖਾਣ ਵਾਲੀ ਚੀਜ਼ ਨਹੀਂ ਹੁੰਦਾ ਕੰਜਰ ਦਿਆ, ਬੰਦਾ ਮਾਰੇ ਨੂੰ ਕਤਲ ਕਹਿੰਦੇ ਆ, ਅਸੀਂ ਬੰਦੇ ਮਾਰੇ ਆ, ਬੰਦੇ। ਉਹ ਤਾਂ ਰੱਬ ਮਾਰਦਾ ਯਾਰ, ਕਹਿੰਦਾ, ਬੰਦਾ ਬੰਦੇ ਨੂੰ ਕਦੋਂ ਮਾਰਦਾ ਹੈ? ਉਹ ਤਾਂ ਲਿਖੀ ਹੁੰਦੀ ਉਹਦੀ, ਤਾਂ ਮਾਰਦਾ। ਉਹ ਤਾਂ ਆਪਾਂ ਵੀ ਮਰ ਜਾਣਾ, ਕਹਿੰਦਾ, ਉਹ 'ਚ ਕਿਹੜੀ ਵੱਡੀ ਗੱਲ ਹੈ।
ਠੀਕ।
ਉਹ ਕਿਸੇ ਪਾਸੇ ਨੂੰ ਲੋਟ ਆਵੇ।
ਓਏ ਅਸੀਂ ਲੱਤਾਂ ਭੰਨੀਆਂ, ਲੱਤਾਂ। ਉਹ ਕਹਿੰਦਾ ਲੱਤਾਂ 20 ਵਾਰੀ ਐਕਸੀਡੈਂਟ ਹੋ ਕੇ ਟੁੱਟੀਆਂ ਦੇਖੀਆਂ ਮੈਂ, ਉਹ ਵੀ ਟੁੱਟ ਜਾਂਦੀਆਂ, ਕੋਈ ਵੱਡੀ ਗੱਲ ਨਹੀਂ ਬਾਈ ਇਹ। ਇਹ ਨਾ ਕਹਿੰਦਾ। ਉਹ ਕਹਿੰਦਾ ਯਾਰ ਕਿਹਦੇ ਨਾਲ ਮੱਥਾ ਮਾਰੀ ਜਾਂਦਾ ਯਾਰ ਮੈਂ। ਉਹ ਕਹਿੰਦਾ ਮੈਂ ਤੈਨੂੰ ਕਿਹਾ ਤਾਂ ਹੈ ਸਿੱਧੇ। ਉੱਠ ਕੇ ਤੁਰ ਗਿਆ ਆਪਦੇ ਬਾਲ ਬੂਲ ਪੱਟ ਕੇ। ਉਹ ਜਾ ਯਾਰ, ਕਹਿੰਦਾ ਕਿੱਥੇ ਬਹਿ ਗਏ ਯਾਰ, ਮੇਰਾ ਜੀ ਕਰਦਾ ਮੇਰਾ। ਉਹ ਕਹਿੰਦਾ ਬਾਈ ਤੂੰ ਪੱਗ ਨਾ ਸਿੱਟ ਲਈਂ। ਤੂੰ ਇੰਨਾ ਨਾ ਚਿੜ ਮੰਨ, ਕੋਈ ਨਹੀਂ, ਇਹਨੂੰ ਪਤਾ ਹੀ ਨਹੀਂ। ਉਹ ਜਾ ਅੱਖਾਂ ਤੋਂ ਪਰਾਂ ਹੋ ਜਾ ਕਹਿੰਦਾ। ਉਹ ਕਹਿੰਦਾ ਬਾਈ ਸਾਡੇ ਖੇਤ ਬੈਠਾ, ਤੂੰ ਜਾ। ਤੁਰਿਆ ਆਇਆ।
ਤੁਰਿਆ।
ਉਹ ਨਾਲ ਦਾ ਉਹਨੂੰ ਕਹਿੰਦਾ ਸਾਲਿਆ ਤੈਨੂੰ ਕਤਲ ਬਾਰੇ ਨਹੀਂ ਪਤਾ? ਕਹਿੰਦਾ ਸਾਰਾ ਕੁਛ ਪਤਾ ਬਾਈ ਮੈਨੂੰ। ਪਤਾ ਮੈਨੂੰ ਕੀ ਨਹੀਂ। ਕਹਿੰਦਾ ਇਹ ਵੀ ਫੁੱਦੂ ਹੀ ਬਣਾਉਂਦਾ ਸੀ। ਕਹਿੰਦਾ ਮੈਂ ਵੀ ਬਣਾਤਾ। ਕਹਿੰਦਾ ਮੈਂ ਮੁੱਲ ਲਿਆ ਦੇ ਮੈਨੂੰ 100 ਦਾ ਕਤਲ।
ਠੀਕ ਆ।
ਜਵਾਕ ਖਾ ਲੈਣਗੇ। ਉਹ ਬਾਅਦ ਚ ਪਤਾ ਲੱਗਿਆ ਵੀ ਉਹਨੂੰ ਖਿਜਾਈ ਜਾਂਦਾ।
ਠੀਕ ਹੈ ਜੀ।
ਉਹਨੇ ਭਰਾਵਾ ਖੇਤੀ ਕਰ ਲਈ। ਖੇਤੀ ਕਰ ਲਈ ਤੇ ਕਿਸੇ ਪਿੰਡ ਜਾ ਕੇ ਤੇ 25-30 ਕਿੱਲੇ ਵਾਹਣ ਲੈ ਲਿਆ ਠੇਕੇ ਤੇ।
ਠੀਕ ਹੈ ਜੀ।
ਸੜਾ ਜਿਹਾ ਟਰੈਕਟਰ 3511 ਕੋਲੇ। ਲੈ ਕੇ ਕਰਦਾ ਉਹਦੇ ਖੇਤ ਜਾ ਵੜਿਆ। ਕਹਿੰਦਾ ਖੇਤੀ ਵਾਹਵਾ ਤੇਰੀ ਬਾਈ, ਟਰੈਕਟਰ ਤੂੰ 3511 ਲਈ ਫਿਰਦਾ ਪਤੰਦਰਾ। ਨਹੀਂ, ਕਹਿੰਦਾ ਟਰੈਕਟਰ ਤਾਂ ਛੇ ਆਪਣੇ ਕੋਲੇ। ਉਹ ਜਵਾਕ ਲੈ ਜਾਂਦੇ ਗੇੜੀਆਂ ਗੂੜੀਆਂ ਕੱਢਣ। ਕਹਿੰਦਾ ਮੈਨੂੰ ਕੀ ਆ ਸਿਆਣੇ ਬੰਦੇ ਨੂੰ ਬਾਬਾ, ਇਹਨੇ ਵੀ ਓਨਾ ਹੀ ਵਾਹੁਣਾ, ਉਹਨਾਂ ਨੇ ਵੀ। ਉਹ 4x4 ਜੇ ਆ, ਉਹ ਤੇਲ ਤੂਲ ਬਾਹਲਾ ਖਾਂਦੇ, ਉਹ ਜਵਾਕ ਜੇ ਅੱਗਾ ਜਿਹਾ ਚੁਕਾਉਂਦੇ ਆ। ਉਹ ਸ਼ੌਂਕ ਐ, ਇੱਕ ਦੋ ਟਰੈਕਟਰ ਤਾਂ ਟੋਚਨਾਂ ਤੇ ਹੀ ਰਹਿੰਦੇ ਆ ਆਪਣੇ, ਬਾਬਾ ਪੈਰ ਨਾ ਲੱਗਣ ਦੇਵੇ ਕਿਸੇ ਦੇ ਉੱਤੇ। ਉਹਨਾਂ ਨੇ ਕਿਹਾ ਬੰਦਾ ਵਾਕਈ ਤਕੜਾ ਯਾਰ, ਵੀ ਤਕੜੇ ਬੰਦੇ ਨਾਲ ਵਾਹ ਪੈ ਗਿਆ ਆਪਣਾ। ਉੱਥੇ ਜੇ ਕੋਈ ਨੇੜੇ ਮੀਟ ਬਣਾਵੇ, ਪਤੀਲੀ ਖੜ ਕੇ ਕਿਸੇ ਦੇ, ਤਾਂ ਬਾਈ ਨੂੰ ਲੈ ਜਾਣ ਸੱਦ ਕੇ, ਬਾਈ ਆ ਜਾ। ਜੇ ਕਿਸੇ ਨੇ ਦਾਰੂ ਕੱਢੀ ਤਾਂ ਬਾਈ ਨੂੰ ਲੈ ਜਾਣ, ਬਾਈ ਆ ਜਾ। ਬਾਈ ਦੀਆਂ ਲੱਗ ਗਈਆਂ ਤੀਹਾਂ ਤੇ ਬਾਈ ਤੱਕ ਦਬਦਬਾ ਪਾ ਗਿਆ ਬਾਈ। ਟਰੈਕਟਰ ਕਿਤੇ ਨਾ ਕਿਤੇ ਕਿਸੇ ਦਾ ਮੰਗਵਾਂ ਮਿਲ ਜੇ, ਉਦਾਂ ਹੀ ਲੈ ਜੇ। ਆਹ ਸ਼ੌਂਕ ਨੂੰ ਰੱਖਿਆ, ਵਾਹਣ ਵੂਹਣ ਚ ਨਹੀਂ ਵੜਿਆ ਕਿਤੇ। ਉਹ ਜਵਾਕ ਲੜਦੇ ਐ। ਉਹ ਕਹਿੰਦੇ ਅੱਛਾ ਅੱਛਾ, 4x4 ਕਿਹੜਾ? ਓਏ ਜੌਂਡੀਅਰ ਆਪਣੇ ਕੋਲੇ, 911 ਆਪਣੇ ਕੋਲੇ ਆ, ਫੋਰਡ ਆਪਣੇ ਕੋਲੇ ਆ, ਪਤੰਦਰਾ ਆਪਣੇ ਕੋਲੇ ਤੂੰ ਇਹ ਪੁੱਛ ਵੀ ਹੈ ਕਿਹੜਾ ਨਹੀਂ, ਏਸੀ ਵਾਲਾ ਆਪਣੇ ਕੋਲੇ ਆ। ਉਹ ਕਹਿੰਦੇ ਮੈਂ ਸਹੁਰੀਂ ਜਾਂਦਾ ਨਾ, ਉਦੋਂ ਵਰਤਦਾ। ਉਹ ਕਹਿੰਦਾ ਅੱਛਾ, ਵਾਹੁੰਦੇ ਨਹੀਂ ਏਸੀ ਵਾਲੇ ਨਾਲ? ਤੇਲ ਦੇ ਥੱਬੇ ਭਰਦਾ ਪਤੰਦਰਾ, ਕਹਿੰਦਾ ਕਿਹੜੀਆਂ ਗੱਲਾਂ ਕਰਦਾ, ਤੇਲ ਸੁੰਘਦਾ, ਖੇਤ ਆ ਤੇਰਾ ਜਿਹਾ ਹੀ ਹੈ। ਹੁਣ ਹੈ ਤਾਂ ਉਹੀ ਸੀ ਮੇਰੇ ਵਰਗੇ ਕੋਲੇ। ਤੇ ਉਹ ਤਾਂ ਬਾਈ ਉਹਨਾਂ ਦੇ ਘਰਾਂ ਤੱਕ ਵੜ ਗਿਆ, ਘਰਾਂ ਤੱਕ ਵੜ ਗਿਆ ਤਾਂ ਉਹਨਾਂ ਨੇ ਬੰਨ੍ਹ ਲਿਆ।
ਠੀਕ ਆ ਜੀ।
ਬੰਨ੍ਹ ਲਿਆ, ਉਹ ਕਹਿੰਦੇ ਸੱਦ ਕਿਹੜੇ ਤੇਰੇ ਬੈਲੀ, ਅੱਜ ਵੇਖੀਏ ਤੇਰੇ। ਸੱਦ। ਬੰਨ੍ਹਿਆ ਵਾ ਵੀ ਨਾ ਹਟੇ। ਕਹਿੰਦਾ ਵੇਖ ਲਓ, ਉਹੀ ਗੱਲਾਂ ਨਾ ਕਰਿਓ, ਕਹਿੰਦਾ ਵੇਖਿਓ ਕਿਤੇ ਨਾ, ਕਹਿੰਦਾ ਬੰਦੇ ਸਦਾਓ। ਉਹ ਕਹਿੰਦੇ ਨਹੀਂ, ਉਹਨਾਂ ਨੇ ਤਿੰਨ ਚਾਰ ਮਾਰੇ ਚਪੜੇ, ਕਹਿੰਦੇ ਸੱਦ। ਹੁਣ ਸੱਦੇ ਕਿਹਨੂੰ, ਜੇ ਕੋਈ ਹੋਵੇ ਤਾਂ ਸੱਦੇ। ਇੱਕ ਨੂੰ ਫੋਨ ਲਾਇਆ ਭਰਾਵਾ, ਇੱਕ ਹੰਬਿਆ ਜਿਹਾ ਬਜ਼ੁਰਗ ਜਾ ਵੜਿਆ ਸਾਈਕਲ ਤੇ, ਨਾ ਭਾਈ ਮਾਰੋ।
ਹੂੰ।
ਉਹ ਕਹਿੰਦੇ ਅਸੀਂ ਸਹੁਰੇ ਦੇ ਕਿਰਪਾਨਾਂ ਤਿੱਖੀਆਂ ਕਰੀ ਜਾਂਦੇ, ਬੰਦੇ ਆਉਂਦੇ ਆ, ਬਜ਼ੁਰਗ ਆ ਗਿਆ ਤੂੰ।
<laughs>
ਇਹਦੇ ਮਗਰ ਕਹਿੰਦਾ ਮਾਊ ਆ, ਮੈਂ ਹੀ ਆਇਆ, ਕਹਿੰਦਾ ਕੋਈ ਨਹੀਂ ਤੁਰਦਾ।
ਹਾਂ।
ਉਹ ਕਹਿੰਦੇ ਖੋਲ ਦਿਓ ਬਾਈ ਨੂੰ, ਜਾਣ ਦਿਓ।
<chuckles>
ਉਹ ਕਹਿੰਦੇ ਅੱਜ ਤੋਂ ਬਾਅਦ ਦਿਸਣਾ ਨਹੀਂ ਚਾਹੀਦਾ। ਅਖੀਰ ਨੂੰ ਜ਼ਮੀਨ ਹੀ ਛੱਡਿਆ।
ਛੱਡਤਾ ਭਾਈ। ਜ਼ਮੀਨ ਹੀ ਛੱਡਤੀ।
ਹਾਂ, ਛੱਡ ਕੇ ਪਿੰਡ ਆ ਗਿਆ। ਕਹਿੰਦਾ ਖਹਿੜਾ ਛੱਡੋ ਯਾਰ, ਲੈਣਾ ਕੀ ਆ, ਕਹਿੰਦਾ ਠੀਕ ਹੈ।
ਠੀਕ ਆ।
ਕਿਉਂਕਿ ਉਹ ਕਈ ਵਾਰੀ ਹੋ ਜਾਂਦਾ ਜਿਵੇਂ ਟਰੈਕਟਰ ਕਿਸੇ ਦਾ ਹਨਾ, ਤੇ ਹਵਾਖੋਰੀ 'ਚ ਬੰਦਾ ਆ ਜਾਂਦਾ ਹੈ।
ਹੂੰ। ਹਾਂਜੀ।
ਤੇ ਆਈ ਕੇਰਾਂ ਉਹਨੂੰ ਲੜਾਈ ਹੋ ਗਈ ਉਹਦੀ, ਤੇ ਮੈਨੂੰ ਦੱਸਣ ਲੱਗ ਗਿਆ।
ਹੂੰ।
ਕਹਿੰਦਾ ਗੱਲ ਸੁਣ ਲਾ, ਕਿਤੇ ਗੱਲ ਹੋ ਜੇ ਕੱਲ੍ਹ ਨੂੰ ਅਗਲਾ ਤੈਨੂੰ ਕਵੇ ਵੀ ਉੱਥੇ ਬੰਨਿਆ ਸੀ ਉਹ, ਆਪਾਂ ਕਹਿੰਦਾ ਪਾਤਾ ਖੌਰੂ ਅਗਲੇ ਦੇ ਵਿਹੜੇ 'ਚ ਬਈ ਤੇਰੇ ਦੀ ਲੈ ਤੇਰੇ ਦੀ।
ਹੂੰ। ਹੂੰ।
ਅਖੀਰ ਨੂੰ ਕਹਿੰਦਾ ਮੈਂ ਕਿਹਾ ਬੰਨਣਾ ਹੈ? ਕਹਿੰਦੇ ਹਾਂ। ਕਹਿੰਦਾ ਮੈਂ ਕਿਹਾ ਲੱਤ ਬੰਨ ਲਓ, ਉਹ ਨਹੀਂ ਕਹਿੰਦਾ ਹੱਥ ਲਾਇਓ ਕਿਤੇ, ਆ ਲੱਤ ਬੰਨ ਲਓ, ਆਪ ਬਣਾਈ ਹੈ।
ਲੈ। ਠੀਕ।
ਕਹਿੰਦਾ ਮੈਂ ਕਿਹਾ ਕਿਉਂ ਕਾਹ ਤੋਂ? ਉਹ ਕਹਿੰਦਾ ਕਹਿੰਦੇ ਬੰਨਣਾ ਹੈ। ਕਹਿੰਦਾ ਮੈਂ ਕਿਹਾ ਲੱਤ ਬੰਨ ਲਓ ਫਿਰ, ਜਿਹੜਾ ਅੰਗ ਮੈਂ ਕਹੂੰ ਉਹੀ ਬੰਨਿਓ, ਠੀਕ ਹੈ, ਦੂਜੇ ਨੂੰ ਹੱਥ ਲਾਇਆ ਹਿਸਾਬ ਲਾ ਲਿਓ।
ਹੂੰ।
ਕਹਿੰਦਾ ਆਰਾਮ ਨਾਲ ਲੱਤ ਬਣਾ ਕੇ ਬਹਿ ਗਿਆ ਮੈਂ। ਪੁਲਿਸ ਆਈ, ਕਹਿੰਦਾ ਲੈ ਗਏ। ਨਾ ਮੈਂ ਕਿਹਾ ਬਣਾਉਣੀ ਜ਼ਰੂਰੀ ਸੀ ਜਦੋਂ ਆਪਣੀ ਇੱਜ਼ਤ ਆਈ ਰਹਿੰਦੀ ਸੀ।
ਠੀਕ।
ਨਾ ਕਹਿੰਦਾ ਉਹਨਾਂ ਦੀ ਵੀ ਪਕਾਉਣੀ ਸੀ ਨਾ, ਅਗਲੇ ਦੇ ਘਰੇ ਗਏ ਯਾਰ। ਮੈਂ ਕਿਹਾ ਨਹੀਂ ਸੀ ਕੀਤਾ।
<laughs> ਦਿਮਾਗੀ ਸੀ ਬੰਦਾ।
ਹਾਂ, ਕਹਿੰਦਾ ਮੈਂ ਕਹਿ ਕੇ ਬਣਾਈ। ਕਹਿੰਦਾ ਮੈਂ ਕਿਹਾ ਸੱਜੀ ਲੱਤ ਬੰਨੋ, ਠੀਕ ਹੈ।
ਠੀਕ ਹੈ ਜੀ।
ਇਹ ਵੀ ਬਦਮਾਸ਼ ਹੈਗੇ ਸਾਡੇ।
ਬੜੇ ਬਦਮਾਸ਼ ਭੈੜੇ ਆ।
ਹਾਂ, ਜਿਵੇਂ ਉਹ ਮੇਰੇ ਕੋਲੇ ਹੁੰਦੇ ਸੀਗੇ ਲੁਧਿਆਣੇ ਵਾਲੇ,
ਕਿਵੇਂ ਜੀ?
ਉਹ ਵੀ ਆਈ ਸੀ। ਜਦੋਂ ਮੈਨੂੰ ਪਹਿਲੇ ਦਿਨ ਮੁੰਡਾ ਲੈ ਕੇ ਗਿਆ, ਮੈਂ ਕਿਹਾ ਵੀ ਚੱਲ ਆਪਾਂ ਜਾਣਾ ਹੈਗਾ, ਰੌਲਾ ਜਾਂ ਗੱਡੀਆਂ ਦਾ ਆਪਣਾ ਜਲੰਧਰ, ਇਹ ਤੋਂ ਮੁੰਡੇ ਲੈ ਚੱਲ। ਉਹਨਾਂ ਨੇ ਤਾਂ ਫਿਲਮਾਂ ਵਾਲੇ ਨਾਂ ਲੈ ਲੈ ਬਾਜਾਂ ਮਾਰਨ ਬੰਦਿਆਂ ਨੂੰ, ਪਤੰਦਰਾ ਜੋਗਰਾਜ ਆਹ ਵੇ ਵਿਚੂੰਗੜਾ ਜਾਂ ਏਡਾ ਕੁ।
ਹੂੰ। ਹੂੰ।
ਉਹ ਸਾਹਮਣੇ ਬਾਈ ਦੇ, ਬਾਈ ਸਤਿ ਸ਼੍ਰੀ ਅਕਾਲ। ਇਹ ਜੋਗਰਾਜ ਸਿੰਘ ਆ ਬਾਈ, 302 ਦੇ 3 ਪਰਚੇ, 26 ਦਾ 1 ਤੇ 452 ਨਾਲ ਲੱਗੀ ਹੈ। ਚਾਰ ਪਾਸੇ ਕੁਕਾਰ ਆ ਜਾਵੇ।
ਠੀਕ ਹੈ ਜੀ। ਹੂੰ।
ਇਹਦੇ ਬਾਈ 326 ਦੇ ਜ਼ਿਆਦੇ ਪਰਚੇ ਤੇ 452 ਲੱਗੀ ਹਰੇਕ ਦੇ ਨਾਲ।
ਹੂੰ।
ਘਰੇ ਵੜ ਵੜ ਕੇ ਕੁੱਟੇ ਗਏ ਇਹਦੇ ਬੰਦੇ। ਚੱਲ ਤੂੰ ਪਰ ਆ ਜਾ ਫਲਾਂਦਾ ਸਿਆ, ਆ ਜਾ ਤੇ ਸਿਆ, ਮੇਰੇ ਤੇ ਪ੍ਰਭਾਵ ਪਾਉਣ ਵੀ ਐਂ ਲੱਗੇ ਬਾਈ ਨੂੰ ਵੀ ਸਾਰੇ ਬੰਦੇ ਕਤਲਾਂ ਵਾਲੇ ਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਸੀ ਕਿਸੇ ਦਾ ਵਿਆਹ ਲੁਧਿਆਣੇ ਨਹਿਰ ਤੇ ਪੈਲਸ ਸੀ ਭਰਾਵਾ।
ਠੀਕ ਆ।
ਤੇ ਦੂਜੇ ਦਿਨ ਸੀ ਕਿਹੜਾ 26 ਅਗਸਤ, ਕਿਹੜਾ ਜਿੱਤੇ ਝੰਡਾ ਜਿਹਾ ਚੜਾਉਂਦੇ ਆਜ਼ਾਦੀ ਵਾਲਾ ਹਨਾ, ਉਹ ਸੀ।
26 ਜਨਵਰੀ।
ਮੈਨੂੰ ਤਾਂ ਪਤਾ ਹੀ ਨਹੀਂ ਵੀ ਉਹ ਆ। ਤੇ ਗਾਂਹ ਉਹੋ ਜਿਹਾ ਪਤੰਦਰੋਂ ਲਿਮੋਜਿਨ ਵਾਲਾ, ਜਿਹੜੀ ਬੱਬੂ ਮਾਨ ਨੀ ਟਰੈਕਟਰ ਮਗਰ ਪਾਈ ਫਿਰਦਾ ਹੁੰਦਾ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ ਅੰਬਰਾਂ ਤੇ ਲਾਉਣੀਆਂ ਉਡਾਰੀਆਂ, ਉਹ ਲਿਮੋਜਿਨ ਆਪਣੇ ਕੋਲੇ ਹੁੰਦੀ ਸੀ ਬਈ।
ਹਾਂਜੀ। ਹਾਂਜੀ ਹਾਂਜੀ। ਓਹੋ ਜੀ।
ਹਾਂ, ਉਹਦਾ ਰੌਲਾ ਸੀ।
ਠੀਕ ਹੈ ਜੀ।
ਇੱਕੋ ਹੀ ਲਿਮੋਜਿਨ ਆਈ ਆਪਣੇ ਉਹ ਓਰੀਜਨਲ, ਨਹੀਂ ਤਾਂ ਜੁਗਾੜ ਹੀ ਆ ਵੱਢ ਬੁੱਢ ਕੇ ਕਰੇ ਵੇ।
ਓਹ ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ। ਤੇ ਬਾਈ ਤੇਰਾ ਵੀਰ ਤਾਂ ਲਿਮੋਜ਼ੀਨ ਚ ਗਿਆ, ਉਹਦੇ ਐਂ ਬੈਠਾ ਮਗਰ। ਉਹ ਮੈਨੂੰ ਫਿਲਮ ਯਾਦ ਆ ਗਈ, ਅਨਿਲ ਕਪੂਰ ਉਹਨਾਂ ਦੀ ਕਰਦੇ ਚੀ ਚੀ ਘੁੱਗੀਆਂ ਜਿਹੀਆਂ ਬੋਲਦੀਆਂ ਹਨਾ।
ਹੂੰ।
ਅਸੀਂ ਤਾਂ ਜਲੰਧਰ ਉਤਰ ਗਏ ਜਾ ਕੇ ਬਾਬਾ।
ਠੀਕ ਹੈ ਜੀ।
ਅਸੀਂ ਤਾਂ ਬਣਾਤੀ ਸੌਣੀ, ਰਫਲਾਂ ਲੈ ਕੇ ਉਤਰੇ ਜਦੋਂ ਬੰਦੇ ਉੱਥੇ ਕੀੜਾ ਖੜੇ ਬਾਈ, ਸਭ ਭੱਜ ਕੇ, ਭਲਵਾਨਾਂ ਨਾਲ ਰੌਲਾ ਸੀਗਾ, ਉਹ ਵੀ ਤਿਲਕ ਗਏ।
ਉਹ ਵੀ ਤਿਲਕ ਗਏ।
ਬੰਦੇ ਜ਼ਿਆਦੇ ਆ ਗਏ ਹਨਾ।
ਹਾਂਜੀ।
ਰੌਲਾ ਪੈ ਗਿਆ, ਹਫੜਾ ਦਫੜੀ ਪੈ ਗਈ ਤੇ ਸਾਨੂੰ ਦੁਕਾਨਾਂ ਵਾਲੇ ਝਾਕਣ ਟੇਢੇ ਜਿਹੇ, ਸ਼ਟਰ ਸਿੱਟ ਤੇ, ਜਿਵੇਂ ਫਿਲਮਾਂ 'ਚ ਨਹੀਂ ਬੰਦ ਹੁੰਦੇ, ਇੱਕਦਮ ਸਾਰੀਆਂ ਦੁਕਾਨਾਂ ਬੰਦ ਬਾਬਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਆਪਣੀ ਪੁਲਿਸ ਨਾਲ ਗੱਲ ਸਿੱਧੀ ਆ, ਕਹਿੰਦਾ ਬੇਫਿਕਰ ਰਹਿ।
ਹਾਂ, ਠੀਕ ਆ।
ਉਦੋਂ ਨੂੰ ਆ ਗਈ ਪੁਲਿਸ ਤੇ ਪੁਲਿਸ ਬਾਬਾ।
ਹੂੰ।
ਕਰਤਾ ਲਾਠੀ ਚਾਰਜ। ਮੈਂ ਤਾਂ ਇੱਕ ਸਕੋਰਪੀਓ ਸੀਗੀ ਆਪਣੀ, ਸੰਦੌੜ ਦਾ ਬੰਦਾ।
ਹਾਂਜੀ।
ਉਹ ਸੀਗਾ ਮੋਹਾਲੀ ਦਾ।
ਠੀਕ ਹੈ ਜੀ।
ਗੁਰਜੀਤ ਸੀਗਾ, ਨਹੀਂ ਯਾਰ ਗੁਰਦੀਪ ਸੀ। ਮੈਂ ਉਹਨੂੰ ਕਿਹਾ ਖਿੱਚ ਦੇ ਕਰਾਂ।
ਹੂੰ।
ਉਹਨੇ ਹੁਸ਼ਿਆਰਪੁਰ ਵਾਲੇ ਨੂੰ ਪਾ ਲਈ। ਸਾਡੇ ਮਗਰ ਬਹੁਤ ਲਾਈਆਂ ਗੱਡੀਆਂ ਦੋ ਪੁਲਿਸ ਨੇ ਬਾਬਾ, ਅਸੀਂ ਹੱਥ ਨਹੀਂ ਆਏ। ਉਧਰੋਂ ਤੇਲ ਥੋੜਾ, ਉਹ ਕਹਿੰਦਾ ਬਾਈ ਇਹ ਤੇਲ ਮੁੱਕ ਗਿਆ ਫੇਰ ਫੜ ਲੈਣਗੇ।
ਹੂੰ।
ਮੈਂ ਕਿਹਾ ਹੱਥ ਨਾ ਆਈਂ, ਜਿਵੇਂ ਮਰਜ਼ੀ ਨਿਕਲ ਚੱਲ।
ਹੂੰ।
ਬਾਬਾ ਉਹਨਾਂ ਨੇ ਸਾਡੇ ਵਾਲਿਆਂ ਦੀ ਗੱਡੀ ਭਰ ਲਈ। ਮੈਨੂੰ ਫੋਨ ਆ ਗਿਆ, ਆਪਣੇ ਮੁੰਡੇ ਫਿਰਦੇ ਜਲੰਧਰੋਂ, ਕਹਿੰਦਾ ਆਹ ਕੀ ਹੋ ਗਿਆ?
ਠੀਕ ਹੈ।
ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਆਪਣੇ ਵਾਲਿਆਂ ਦਾ ਗੱਡੀ ਭਰੀ ਫਿਰਦੇ ਪੁਲਿਸ, ਕਹਿੰਦਾ ਪਿੰਜਰਾ ਜਿਹਾ।
ਹੂੰ।
ਮੈਂ ਕਿਹਾ ਤੂੰ ਕਿੱਥੇ ਆ? ਕਹਿੰਦਾ ਮੈਂ ਮਗਰ ਜਾਂਦਾ ਗੱਡੀ ਤੇ, ਉਹ ਬਾਏ ਬਾਏ ਕਰੀ ਜਾਂਦੇ ਵਿੱਚ ਬੈਠੇ।
ਹੂੰ।
ਮੈਂ ਕਿਹਾ ਫੜ ਲਏ ਸਾਰੇ ਓਏ।
ਠੀਕ ਹੈ।
ਬਾਬਾ 40 42 ਜਣੇ ਫੜ ਲਏ।
ਉਹ ਤੁਹਾਡੀ ਜੀ।
ਠੀਕ ਹੈ, ਗੱਡੀਆਂ ਫੜ ਲਈਆਂ, ਲਿਮੋਜ਼ੀਨ ਵੀ ਫੜ ਲਈ ਤੇ ਲਿਮੋਜ਼ੀਨ ਵਾਲੇ ਬਾਈ ਜੀ ਵੀ ਫੜ ਲਈ, ਪਰਮਿੰਦਰ ਹੁੰਦਾ ਜੀ।
ਠੀਕ ਆ।
ਮੈਂ ਬਚ ਗਿਆ। ਉਹ ਕਹਿਣ ਉਹਨੂੰ ਲਿਆਓ, ਕਿੱਥੇ ਆ ਜਿਹੜਾ ਤੁਹਾਡਾ ਸਰਦਾਰ ਆ?
ਤੁਸੀਂ ਪਏ। ਹੂੰ।
ਸਰਦਾਰ ਲੱਭੇ ਹੁਣ। ਮੈਂ ਆਪਣੇ ਵਾਲੇ ਰੂਬੀ ਦਾ ਨਸ਼ਾ ਛਡਾਊ ਕੇਂਦਰ ਬਣਿਆ ਸੀ ਹੁਸ਼ਿਆਰਪੁਰ ਕੋਲੇ, ਮੈਂ ਉੱਥੇ ਜਾ ਵੜਿਆ।
ਠੀਕ ਹੈ ਜੀ।
ਧੰਨ ਧੰਨ, ਉਹ ਕਹਿੰਦਾ ਬਾਈ ਨੇ ਚਰਨ ਪਾਏ। ਕਾਹਦੇ ਚਰਨ ਪਾਏ? ਚਰਨ ਤਾਂ ਲਿਬੜੇ ਪਏ। ਮੈਂ ਕਿਹਾ ਸਾਡੇ। ਕਹਿੰਦਾ ਕਿਉਂ?
ਹੂੰ।
ਮੈਂ ਕਿਹਾ ਪੁੱਛ ਨਾ ਤੂੰ, ਖੌਰੂ ਬਹੁਤ ਪਿਆ ਵਾ ਸਾਡਾ। ਤੇ ਉਦੋਂ ਨੂੰ ਅਸੀਂ ਆਨਲਾਈਨ ਖਬਰ ਕੱਢੀ ਜਦੋਂ ਉਹਦਾ ਜੁਗਾੜ ਪਰ ਮੈਂ ਡਾਂਗ ਫਿਰੇ ਲੋਹੜਿਆਂ ਦੀ ਉੱਥੇ ਬਈ। ਤੇ ਮੈਂ ਕਿਹਾ ਚੱਲ ਮੁਲਾਕਾਤ ਕਰ ਆਈਏ, ਬੰਦੇ ਜੇਲ੍ਹ ਭੇਜਤੇ ਤੜਕੇ। ਮੈਂ ਕਿਹਾ ਹੁਣ ਮੁਲਾਕਾਤ ਕਰਕੇ ਆਉਨੇ ਆ। ਜਦੋਂ ਮੈਂ ਮੁਲਾਕਾਤ ਕਰਨ ਗਿਆ, ਮੈਨੂੰ ਸੰਤਰੀ ਨੇ ਪਛਾਣ ਲਿਆ। ਕਹਿੰਦਾ ਬਈ ਤਾਰੀ ਨਹੀਂ ਤੂੰ ਮੋਗੇ ਵਾਲਾ?
ਹੂੰ।
ਮੈਂ ਕਿਹਾ ਹਾਂ, ਕਿਵੇਂ ਆ? ਕਹਿੰਦਾ ਤੈਨੂੰ ਹੀ ਲੱਭਦੀ ਪੁਲਿਸ, ਕਹਿੰਦਾ ਨਿਕਲ ਜਾ ਬਹਿ ਬਹਿ ਕੇ। ਮੈਂ ਫੇਰ ਵੀ ਕਮਲਾ ਅੰਦਰ ਜਾ ਵੜਿਆ।
ਉਹ ਤੁਹਾਡੀ।
ਰਾਮ ਬੌਡਿਆਂ ਵਾਲਾ ਤੇ ਆਪਣੇ ਵਾਲਾ ਬਿੰਦਰ ਜੋ ਸੀਖਾਂ ਹੀ, ਮੈਨੂੰ ਕਹਿੰਦੇ ਪਹੁੰਚ ਜਾ ਤੂੰ। ਮੈਂ ਕਿਹਾ ਕਿਉਂ? ਕਹਿੰਦਾ ਵੱਡਾ ਅਫਸਰ ਅੰਦਰ ਆਇਆ ਬੇਟਾ, ਤੇਰੇ ਬਾਰੇ ਪੁੱਛੀ ਜਾਂਦਾ ਵੀ ਉਹ ਕਿੱਥੇ ਮਿਲੂ।
ਹੂੰ।
ਫਿਰ ਮੈਂ ਤਾਂ ਬਈ ਨਿਕਲਿਆ ਟੇਢਾ ਜਿਹਾ ਹੋ ਗਿਆ ਉੱਥੋਂ ਭਰਾਵਾ, ਮੈਂ ਤਾਂ ਉੱਥੇ ਹੀ ਫੇਰ ਵੱਜਿਆ। ਫੇਰ ਮੈਂ ਭੱਜਣਾ ਨਹੀਂ ਸੀ, ਮੈਂ ਵੀ ਫੜਿਆ ਜਾਂਦਾ। ਮੈਂ ਕੁਦਰਤੀ ਪੁੱਛ ਲਿਆ ਉਹਨੂੰ ਜਦੋਂ ਪੁਲਿਸ ਆ ਗਈ, ਮੈਂ ਕਿਹਾ ਪੁਲਿਸ ਵਾਲੀ ਆ ਗਈ, ਜਿਹਦੇ ਨਾਲ ਗੱਲ ਆ ਅਫਸਰ ਨਾਲ ਫੋਨ ਲਾਓ। ਨਾਲੇ ਮੈਂ ਕਹੀ ਜਾਂਦਾ ਐਸਪੀ ਸਾਹਿਬ ਨਾਲ ਗੱਲ ਹੈਗੀ ਆਪਣੀ, ਐਸਪੀਡੀ ਨਾਲ ਆਪਾਂ ਕਰਾ ਲੈਂਦੇ ਹਾਂ। ਨਾ ਨਾ ਆਪਣੀ ਗੱਲ ਹੈ। ਮੁੜ ਕੇ ਫੋਨ ਲਾ, ਮੈਂ ਕੀ ਹੋ ਗਿਆ ਯਾਰ, ਫੋਨ ਹੀ ਨਹੀਂ ਚੱਕਦਾ ਬੰਦਾ। ਮੈਂ ਕਿਹਾ ਗੱਲ ਕਿਹਦੇ ਨਾਲ ਆਪਣੀ? ਕਹਿੰਦਾ ਹੌਲਦਾਰ ਨਾਲ ਆ। ਮੈਂ ਕਿਹਾ ਭੱਜ ਦੋ ਭਰਾ ਤੇ ਐਡਾ ਕੰਮ।
ਉਹ
ਮੈਂ ਕਿਹਾ ਗੱਲ ਹੌਲਦਾਰ ਨਾਲ ਕਰੀ ਬੈਠਾ, ਗੱਲ 10,000 ਦੇ ਕੇ ਕਰੀ ਬੈਠਾ।
ਉਹ ਤੁਹਾਡੀ ਜੀ।
ਫੇਰ ਬਾਬਾ ਰੁਪਈਆ ਲੱਗਿਆ ਉੱਥੇ, ਰੁਪਈਆ ਲੱਗਿਆ ਬਾਬਾ ਉੱਥੇ।
ਹੂੰ।
ਹੁਣ ਇੰਨੇ ਜ਼ਮਾਨਤੀਏ ਕਿੱਥੋਂ ਇਕੱਠੇ ਕਰਾਂ ਹੈਂ?
ਹਾਂਜੀ।
ਸਾਰੇ ਜ਼ਮਾਨਤੀਏ ਲਏ, ਬੱਸ ਲੈ ਕੇ ਗਿਆ ਬਾਬਾ।
ਜ਼ਮਾਨਤ ਵਾਲਿਆਂ ਦੀ।
ਜਿੱਥੋਂ ਜ਼ਮਾਨਤੀਆਂ ਮਿਲੇ ਉੱਥੋਂ ਨੰਬਰਦਾਰ ਵੀ ਲੈਣਾ ਪੈਂਦਾ ਸੀ। ਮਿੰਨੀ ਬੱਸ ਕਰਾਈ।
ਠੀਕ ਆ।
ਜ਼ਮਾਨਤਾਂ ਤਾਂ ਹੋ ਗਈਆਂ। ਫਿਰ ਲਿਮੋਜਨ ਦੀ ਜ਼ਮਾਨਤ ਪਤਾ ਕਿੰਨੇ ਚ ਭਰੀ? 16 ਲੱਖ ਚ।
ਉਹ ਤੁਹਾਡੀ ਜੀ।
ਉਹ ਕਹਿੰਦੇ ਜਾਂ ਤਾਂ ਇਹਦੀ NOC ਲਿਆਓ ਜਾਂ 16 ਲੱਖ ਰੁਪਈਆ ਭਰੋ ਨਗਦ।
ਪੰਗਾ ਹੀ ਬੜਾ ਭੈੜਾ ਪੈ ਗਿਆ।
ਫਿਰ ਉਹਨੇ ਪਰਮਿੰਦਰ ਨੇ ਆਪਦੀ ਜ਼ਮਾਨਤ ਕਰਾਈ, ਜ਼ਮਾਨਤ ਕਰਾ ਕੇ ਫਿਰ ਕੈਨੇਡਾ ਗਿਆ, ਕੈਨੇਡਾ ਤੋਂ ਫਿਰ ਜਾ ਕੇ ਉਹਨੇ ਉਹ ਲਿਆਂਦੀ ਉਹਦੀ NOC, ਫਿਰ ਜਾ ਕੇ ਗੱਡੀ ਦੀ ਜ਼ਮਾਨਤ ਹੋਈ ਬਾਬਾ। ਮੈਨੂੰ ਕਹਿੰਦਾ ਯਾਰ ਜਮੇ ਟੇਢਾ ਕਰ ਲਿਆ ਕੰਮ ਆਪਾਂ। ਮੈਂ ਕਿਹਾ ਕੰਜਰ ਦਿਆ, ਗੱਲ ਤਾਂ ਅਫਸਰ ਨਾਲ ਕਰੀਦੀ ਹੁੰਦੀ, ਤੂੰ ਤਾਂ ਦੱਸ ਨਵਾਂ ਹੀ ਕੰਮ ਕਰਤਾ। ਜਿਵੇਂ ਸਾਡੇ ਨਾਲ ਹੋਈ ਸੀ ਬਠਿੰਡੇ, ਹਸਪਤਾਲ ਦਾ ਕਬਜ਼ਾ ਲੈਣਾ, ਹਸਪਤਾਲ ਦਾ।
ਹੂੰ।
100 ਫੁੱਟੀ ਰੋਡ ਤੇ ਬੱਬੀ ਬਾਦਲ ਦੀ ਕੋਠੀ ਦੇ ਨਾਲ ਆ, ਪੰਡਤ ਦਾ ਸੀਗਾ ਉਹ ਤਾਂ।
ਠੀਕ ਹੈ ਜੀ।
ਉਹ ਜਿੱਤ ਤਾਂ ਗਏ ਆਪਣੇ ਬੰਦੇ ਹੁਣ, ਕੇਸ ਤਾਂ ਜਿੱਤ ਗਏ ਜਾਣੀ।
ਹਾਂਜੀ।
ਵੀ ਅਸੀਂ ਧੱਕੇ ਨਾਲ ਖਾਲੀ ਕਰਾਉਣ ਉੱਠ ਗਏ ਉਹਨੂੰ ਬੱਬਾ ਐਤਵਾਰ ਨੂੰ। ਹੁਣ ਡਾਕਟਰ ਨਰਸਾਂ ਤਾਂ ਹੈਗੇ ਹੀ ਅੰਦਰ, ਅਸੀਂ ਤਾਂ ਮੈਟਾਡੋਰ ਜੀ ਲਾਤੀ ਲਿਜਾ ਕੇ ਆਹ ਟੈਂਪੂ ਟਰੈਵਲ ਬਾਬਾ। ਉਹਨਾਂ ਨੇ ਗੰਨਾਂ ਜਦੋਂ ਵੇਖੀਆਂ ਵਿਚਾਰੇ ਛੱਡ ਛੱਡ ਮਰੀਜ਼ ਵੜੀ ਜਾਣ ਵਿੱਚ, ਭਰ ਲਈ, ਭਰ ਕੇ ਤਿੰਨ ਬੰਦੇ ਨਾਲ ਛੱਡ ਤੇ, ਜਗ੍ਹਾ ਪਟਿਆਲੇ ਛੱਡਿਆ ਹੋਵੇ ਇਹਨਾਂ ਨੂੰ ਨੇੜੇ ਨਾ ਤੇੜੇ, ਉਹ ਪਟਿਆਲੇ ਛੱਡ ਗਏ ਤੇ ਅਸੀਂ ਹਸਪਤਾਲ ਰੋਕ ਲਿਆ।
ਹੂੰ। ਹੂੰ। ਹੂੰ।
ਕਾਬਜ਼ ਹੋ ਗਏ, ਤਿੰਨ ਚਾਰ ਰਫਲਾਂ ਅੰਦਰ, ਮੁੰਡੇ ਛੱਡਤੇ ਅੰਦਰ। ਇਹ ਤਾਂ ਜਿਵੇਂ ਸਾਡੇ ਬਾਪੂ ਦਾ ਹਸਪਤਾਲ ਹੁੰਦਾ, ਮੌਜ ਨਾਲ ਗੇਟ ਲਾਇਆ ਵਾ, ਅੰਦਰ ਪਏ।
ਹੂੰ।
ਤੇ ਜਦੋਂ ਤੜਕੇ ਆ 9 ਵਜੇ ਮਰੀਜ਼ ਆਉਣ ਲੱਗ ਗਏ, ਰਾਖਸ਼ੇ ਆਉਣ ਬਾਹਰ 'ਚ ਖੜੇ ਰਹਿਣ, ਉੱਤੋਂ ਕੰਧਾਂ ਤੋਂ ਦੀ ਝਾਕਣ, ਅੰਦਰੋਂ ਆਵਾਜ਼ ਦੇ ਦੇਣ, ਹੈਲੋ ਡਾਕਟਰ ਹੈ ਨਹੀਂ, ਡਾਕਟਰ ਗਿਆ ਵਾ, ਡਾਕਟਰ ਮਿਲਣਾ ਨਹੀਂ 2 ਦਿਨ ਬਈ ਓਏ।
ਹੂੰ।
ਉਧਰੋਂ ਸਾਨੂੰ ਕਹਿੰਦੇ ਚਾਹ ਤਾਂ ਲਿਆ ਦਿਓ। ਮੈਂ ਚਾਹ ਦੀ ਕੇਤਲੀ ਲੈ ਕੇ ਜਦੋਂ ਕੰਧ ਤੋਂ ਦੀ ਫੜਾਈ, ਦੁਕਾਨ ਵਾਲਿਆਂ ਨੂੰ ਪਤਾ ਲੱਗਾ ਵੀ ਕੰਮ ਤਾਂ ਹੋ ਗਿਆ, ਇਹਦਾ ਹਸਪਤਾਲ ਘੇਰੀ ਬੈਠੇ ਆ। ਉਹਨਾਂ ਨੇ ਉਹਨੂੰ ਫੋਨ ਲਾਤਾ, ਕਹਿੰਦੇ ਤੇਰੇ ਹਸਪਤਾਲ ਤੇ ਕਬਜ਼ਾ ਹੋ ਗਿਆ। ਤੇ ਉਦੋਂ ਪਹਿਲਾਂ ਅਸੀਂ ਰੁਪਈਏ ਦੇ ਤੇ ਆ ਵੀ SHO ਨੂੰ ਦੇਣੇ ਆ, ਦੇ ਦੇ ਸਾਡੇ ਬੰਦੇ ਨੂੰ। ਉਹਨੇ ਦਿੱਤੇ ਹੀ ਨਹੀਂ। ਉਹਨੇ ਕਹਾਈ ਸਰਜੂ ਆਪਣੀ ਪਹੁੰਚ ਬਹੁਤ ਹੈ, ਆਪਣੀ ਪਹੁੰਚ ਹੈ, ਪਹੁੰਚ ਬਾਬਾ IPS ਨਹੀਂ ਸੁਣਦਾ ਹੁੰਦਾ ਤੁਹਾਡੀ। IPS ਇੱਕ ਐਸੀ ਚੀਜ਼ ਦਾ ਨਾਂ ਹੈ ਜਿਹਤੇ ਕਿਸੇ ਦਾ ਵੀ ਦਬਦਬਾ ਹੈ ਨਹੀਂ, ਉਹਨੂੰ ਕੋਈ ਮੈਟਰ ਨਹੀਂ ਕਰਦੀਆਂ ਇਹ ਚੀਜ਼ਾਂ, ਠੀਕ ਹੈ। ਕਿਹਦਾ ਫੋਨ ਆਇਆ ਕਿਹਦਾ ਨਹੀਂ, ਨਾ ਤਾਂ ਉਹ ਜਾਣਦੇ ਹੀ ਆ ਬਾਈ, ਉਹ ਹਿੰਦੀ ਵਾਲੇ ਆ ਵੀ ਕੌਣ ਕਿਆ ਮਲੂਕਾ ਕੌਣ ਕਿਆ ਨਾ, ਡੱਕਾ ਨਹੀਂ ਜਾਣਦੇ। ਤੇ ਭਰਾਵਾ ਜਦੋਂ ਉਹਦੇ ਕੋਲੇ ਗੱਲ ਗਈ ਵੀ ਐਂ ਕਰਕੇ ਕਬਜ਼ਾ ਹੋ ਗਿਆ, ਉਹਨੇ SHO ਨੂੰ ਮਾਰਿਆ ਫੋਨ, ਸਾਰਿਆਂ ਨੂੰ ਮਾਰਿਆ, ਕਹਿੰਦਾ ਫੜੋ ਬੰਦੇ। ਇਹਨਾਂ ਨੇ ਜਾ ਕੇ ਬੈਕ ਕਰਕੇ ਲਾ ਲਈ ਮੈਟਾਡੋਰ ਜੀ, ਭਰ ਲਈ ਉਹ ਪੁਲਿਸ ਨੇ।
ਭਰਨ ਗੱਡੀ ਥਾਣੇ ਲਾ ਜਾਣ, ਭਰਨ ਗੱਡੀ ਥਾਣੇ ਲਾ ਜਾਣ ਬਾਬਾ। ਜਦੋਂ ਮੈਂ ਲੰਘਿਆ ਥਾਣੇ ਦੇ ਬਾਹਰ ਚ ਦੀ ਪੜਾਕ ਪੜਾਕ ਪਈ ਹੋਵੇ, ਮੈਂ ਕਿਹਾ ਵੀ ਮੈਂ ਤਾਂ ਅੰਦਰ ਜਾਊਂ, ਬੰਦੇ ਕੁੱਟੀ ਦੇ ਆ ਯਾਰ ਜ਼ਿਆਦੇ। ਜੱਸੇ ਹੁਣੀ ਭੈਣੀ ਵਾਲੇ, ਭਾਈ ਰਾੜਾ ਸਾਹਿਬ ਅਕੈਡਮੀ ਵਾਲੇ ਸਾਰੇ ਫੜੇ ਵੇ ਵਿਚਾਰੇ, ਤਾਰ ਵਰਗੇ, ਗਿਆਨੀ ਵਰਗੇ। ਮੈਂ ਤਾਂ ਵੜ ਗਿਆ ਅੰਦਰ।
ਠੀਕ ਹੈ ਜੀ।
ਹੁਣ ਜੱਸੇ ਨੇ ਸਾਡੇ ਵਾਲੇ ਨੇ ਜਾਣਾ ਸੀ ਅਮਰੀਕਾ।
ਹੂੰ।
ਮੈਂ ਕਿਹਾ ਜਮੀ ਮਾਰੇ ਜਾਵਾਂਗੇ ਯਾਰ, ਘਰੇ ਬੇਇੱਜ਼ਤੀ ਬਹੁਤ ਹੈ।
ਹਾਂਜੀ। ਹੂੰ।
ਉਹਨਾਂ ਨੇ ਕਹਿਣਾ ਤੈਨੂੰ ਸ਼ਰਮ ਨਹੀਂ ਆਈ, ਤੂੰ ਆਹ ਕੀ ਕਰਾਤਾ ਇਹਦਾ। ਹੁਣ ਤੱਕ ਤਾਂ ਮੈਂ ਉਹਨੂੰ ਖੜਾਉਂਦਾ ਸੀ, 50-50 ਹਜ਼ਾਰ ਰੁਪਈਆ ਵੀ ਦਿੰਦਾ ਸੀ ਖੁਰਾਕ ਵਾਸਤੇ, ਹਨਾ।
ਹਾਂਜੀ।
ਤੇ ਉਹਨਾਂ ਨੇ ਕਹਿਣਾ ਇਸ ਕੰਮ ਨੂੰ ਪੈਸੇ ਦਿੰਦਾ ਸੀ, ਤਕੜਾ ਕਰਕੇ ਤੇ ਮਗਰੋਂ ਨਾਲ ਦੀ ਨਾਲ ਗਲ ਘੁੱਟ ਦੇਗਾ। ਮੈਂ ਭਰਾਵਾ SHO ਦੇ ਪੈਰਾਂ 'ਚ ਬੈਠਾ, ਮੈਂ ਕਿਹਾ ਮਿਹਨਤ ਵਾਲੀ ਗੱਲ ਆ, ਉਹ ਬੰਦਾ ਕੱਢ ਦੇ। ਉਹ ਕਹਿੰਦਾ ਕਿਸੇ ਹਿਸਾਬ ਨਾਲ ਵੀ ਨਹੀਂ ਨਿਕਲਣਾ। SP ਸਾਹਿਬ ਨਾਂ ਲਿਖ ਕੇ ਲੈ ਗਏ। ਅਖੀਰ ਭਗੌੜਾ ਦਿਖਾਇਆ ਬਾਈ ਅਸੀਂ, ਜੱਸਾ ਭਜਾ ਲਿਆ, ਜਾਣੀ ਵੀ ਭੱਜ ਗਿਆ ਬੰਦਾ, ਭੱਜ ਗਿਆ ਦਿਖਾਇਆ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹੁਣ ਤਾਂ ਮੈਂ ਕਹਿੰਦਾ ਪੀਆਰ ਹੋ ਗਿਆ ਅਮਰੀਕਾ 'ਚ, ਕੇਸ ਵੀ ਬਰੀ ਹੋ ਗਿਆ ਸਾਡਾ, ਕੇਸ ਵੀ ਜਿੱਤ ਗਏ ਕੋਠੀ ਦਾ।
ਠੀਕ ਹੈ ਜੀ।
ਤੇ ਮੈਂ ਕਿਹਾ ਪਹਿਲੇ ਹੀ ਕੋਰਟ 'ਚ ਕੇਸ ਲਾ ਲੈਂਦੇ ਆਪਾਂ। ਜਿਵੇਂ ਹੁਣ ਮਿੰਟੂ ਦਾ ਰੌਲਾ ਸੀਗਾ, ਮੈਂ ਕਿਹਾ ਚੱਲ ਮਾਰ ਮਾਰ ਮੁੱਕੀਆਂ ਕੱਢ ਦਿਆਂਗੇ, ਕਹਿੰਦਾ ਤੂੰ ਤਾਂ ਮੁੱਕੀਆਂ ਮਰਵਾ ਦੇਂਗਾ। ਤੇ ਮਗਰੋਂ ਅਸੀਂ ਤਾਂ ਹੈ ਕੈਨੇਡਾ ਵਾਲੇ, ਕਹਿੰਦਾ ਨਿਕਲਣ ਹੀ ਨਹੀਂ ਦੇਣਾ ਇਹਨਾਂ ਨੇ ਤਾਂ ਸਾਨੂੰ ਤਾਂ।
ਹੂੰ। ਠੀਕ ਹੈ ਜੀ।
ਉਹ ਕਹਿੰਦਾ ਮੈਂ ਤਾਂ ਫੌਜੀਆਂ ਵਰਗਾ, ਮੈਂ ਤਾਂ ਗਾਂਹ ਦੀ ਸੋਚ ਕੇ ਫੇਰ ਤੁਰਦਾ ਬਾਈ, ਵੀ ਨਹੀਂ ਸਾਨੂੰ ਲੋੜ ਨਹੀਂ, ਇਹ ਠਾਵਾਂਗੇ ਤਾਂ ਕਾਨੂੰਨ 'ਚ ਹੀ ਠਾਵਾਂਗੇ, ਨਹੀਂ ਤਾਂ ਨਹੀਂ।
ਹੂੰ।
ਇਹ ਹੁੰਦਾ ਪੜ੍ਹੇ ਲਿਖੇ ਦਾ ਫਰਕ।
ਇਹ ਤਾਂ ਹੈ ਜੀ।
ਜਿਹੜਾ ਅਨਪੜ੍ਹ ਬੰਦਾ ਹੁੰਦਾ ਉਹ ਘੱਟ ਸੋਚਦਾ ਇਹ ਚੀਜ਼ਾਂ ਬਾਰੇ। ਜਿਵੇਂ ਹੁਣ ਪਰਮਿੰਦਰ ਸੀਗਾ, ਉਹਨੇ ਜਮੇ ਹੀ ਨਹੀਂ ਸੋਚਿਆ ਯਾਰ ਵੀ ਤੇਰੀ ਲਿਮੋ ਜਾਨਾ ਹਨਾ, ਤੇਰੇ ਕੋਲ ਇੰਨੀਆਂ ਗੱਡੀਆਂ, ਕੈਨੇਡਾ ਦਾ PR ਆ, ਇੰਨੇ ਤਕੜੇ ਬੰਦੇ ਆ ਤੁਸੀਂ, ਤੂੰ ਕਿਹੜੇ ਕੰਮ ਨੂੰ ਪਿਆ ਹਨਾ।
ਹੂੰ।
ਤੂੰ ਸਾਡੇ ਕੋਲੇ ਆਉਣਾ, ਨਾਲ ਤਾਂ ਸਾਨੂੰ 50,000 ਲੱਖ ਰੁਪਈਆ ਦੇਂਗਾ, ਤੂੰ ਉਹੀ 50,000 ਲੱਖ ਪੁਲਿਸ ਨੂੰ ਦੇ ਕੇ ਉਹਨਾਂ ਤੇ ਕਾਰਵਾਈ ਕਰਾ ਦੇ।
ਸਹੀ ਗੱਲ ਹੈ ਜੀ।
ਨਾਲੇ ਤਾਂ ਸਾਨੂੰ ਦਿੱਤਾ 4.5 4.75 ਲੱਖ ਰੁਪਈਆ, ਕਿਉਂਕਿ ਸਾਡੇ ਜ਼ਮਾਨਤਾਂ ਦੇ ਬਹੁਤ ਲੱਗੇ ਬਈ।
ਹੂੰ। ਹਾਂਜੀ।
ਤੇ ਨਾਲੇ ਉਹਦੇ ਲੱਗੇ ਆਪਦੇ NOC ਤੇ ਦਿੱਲੀ, ਉਹਦੇ ਕੈਨੇਡਾ ਗਿਆ, ਕੈਨੇਡਾ ਤੋਂ ਆਇਆ, ਕਿੰਨੇ ਪੇਪਰ ਤਿਆਰ ਕਰੇ, ਵਕੀਲ ਕਰਿਆ, ਉੱਥੇ ਜਾ ਕੇ ਫਿਰ NOC ਲਈ ਹੈ ਨਾ, ਫੇਰ ਲਿਆ ਕੇ ਕੋਰਟ ਨੂੰ ਦਿੱਤੀ, ਫੇਰ ਬਰੀ ਹੋਇਆ।
ਹੂੰ।
ਤੇ ਜਿਹੜੇ ਆਪਣੇ ਘੁੱਕਰ ਹੋਣੀ ਸੀ ਭਰਾਵਾ, ਤੇ ਉਹ ਤਾਂ ਅੰਦਰ ਰੋਣ ਲੱਗ ਗਏ।
ਹਾਂਜੀ। ਰੋਣ ਲੱਗ ਗਏ ਜੀ।
ਹਾਂ, ਕਹਿੰਦੇ ਮੰਮੀ ਕੋਲੇ ਜਾਣਾ ਜੀ ਨਹੀਂ ਲੱਗਦਾ। ਉਹ ਕਹਿੰਦਾ ਸਾਲਿਓ ਬਦਮਾਸ਼ ਬੰਦੇ ਆ, ਮੰਮੀ ਦਾ ਕਹਿੰਦਾ ਨਹੀਂ ਭਾਈ ਅਸੀਂ ਤਾਂ ਕਿਤੇ ਕੁਛ ਨਹੀਂ ਕੀਤਾ।
ਹੂੰ।
ਉਹ ਕਹਿੰਦਾ ਤੁਸੀਂ ਕਤਲ ਨਾ, ਉਹ ਕਹਿੰਦਾ ਲੱਤਾਂ ਤੇ ਨਾ ਬਾਈ ਅਸੀਂ ਤਾਂ ਕਿਸੇ ਦੇ ਡੰਡਾ ਨਹੀਂ ਮਾਰਿਆ।
ਨਾ।
ਬਾਈ ਨੂੰ ਕਹ ਸਾਨੂੰ ਪਹਿਲਾਂ ਕਢਾ ਦੇ, ਉਹਨੇ ਮੈਨੂੰ ਫੋਨ ਲਾ ਲਿਆ ਬਿੰਦਰ ਨੇ, ਮੈਂ ਕੀ ਹੋ ਗਿਆ? ਕਹਿੰਦਾ ਤੇਰੇ ਜਿਹੜੇ ਦੂਜੇ ਕਾਗਜ਼ੀ ਪਹਿਲਵਾਨ, ਕਹਿੰਦਾ, ਮੈਂ ਕਿਹਾ ਖੁਰ ਗਏ। ਕਹਿੰਦਾ ਮੈਂ ਕਿਵੇਂ?
ਖੁਰ ਗਏ।
ਕਹਿੰਦਾ ਜਿੱਧਰ ਨੂੰ ਮੈਂ ਜਾਂਦਾ ਮੇਰੇ ਮਗਰੇ ਮਗਰ ਜਵਾਕਾਂ ਵਾਂਗੂ, ਜਿਵੇਂ ਮਾਂ ਫਿਰਦੀ ਹੁੰਦੀ ਮੂਹਰੇ, ਕਹਿੰਦਾ ਮੇਰੇ ਮਗਰ ਰੋਂਦੇ ਹੀ ਤੁਰੇ ਫਿਰਦੇ ਸਾਲੇ। ਕਹਿੰਦਾ ਉਹ ਡਿਪਟੀ ਮੈਨੂੰ ਢਾਹ ਲੈਂਦਾ ਵੀ ਇਹਨਾਂ ਨੂੰ ਕਾਹਤੋਂ ਲਿਆਏ ਤੁਸੀਂ ਓਏ? ਉਹ ਕਹਿੰਦਾ, ਮੈਂ ਕਿਹਾ ਜੀ ਤੁਹਾਨੂੰ ਕੀ ਦੱਸ ਗਏ, ਹੁਣ ਇੱਥੇ ਹੋਰ ਕੁਛ ਕਰੀ ਜਾਂਦੇ ਆ ਇਹ।
ਹੂੰ।
ਉੱਥੇ ਤਾਂ ਇਹ 302 ਦੇ ਪਰਚੇ ਤੋਂ ਘੱਟ ਗੱਲ ਹੀ ਨਹੀਂ ਕਰਦੇ ਸੀ।
ਠੀਕ ਆ।
452 ਨਾਲ ਆ, ਵਕੀਲਾਂ ਵਾਂਗੂ ਦੱਸਣ ਜਿਵੇਂ ਜ਼ਮਾਨਤ ਲਾਉਣੀ ਹੁੰਦੀ ਸਾਡੇ ਕੋਲੇ।
ਹੂੰ।
ਮੁੜ ਕੇ ਰਿੜ ਗਏ। ਜਦੋਂ ਬਾਹਰ ਨਿਕਲੇ ਫਿਰ ਅੱਖਾਂ ਨਾ ਚੱਕਣ ਤਾਂ।
ਬਾਈ। ਹੂੰ।
ਮੈਂ ਕਿਹਾ ਮਿਲ ਲਓ ਮੰਮੀਆਂ ਨੂੰ, ਇਹ ਬਾਈ ਆਉਂਦਾ ਰਿਹਾ, ਮੁੜ ਕੇ ਨਹੀਂ ਆਉਂਦੇ। ਮੈਂ ਕਿਹਾ ਨਹੀਂ ਆ ਜਿਓ ਕਿਤੇ ਲੋੜ ਹੋਈ ਤਾਂ ਮੇਰੇ ਤੱਕ।
ਹੂੰ।
ਕਹਿੰਦਾ ਨਾ ਬਾਈ, ਕਹਿੰਦਾ ਤੇਰੇ ਨਾਲ ਤਾਂ ਪਹਿਲੀ ਆੜੀ, ਪਹਿਲੇ ਦਿਨ ਹੀ ਜੇਲ੍ਹ ਸਟਾ ਦੇ ਯਾਰ, ਕੁੱਟ ਵੀ ਪਹਿਲੇ ਦਿਨ ਹੀ ਪੈ ਗਈ।
ਹੁਣ ਨਹੀਂ ਆਉਂਦੇ। ਹੂੰ।
ਮੈਂ ਕਿਹਾ ਸਾਰਾ ਪ੍ਰੋਸੈਸ ਕਰਾਤਾ, ਤੁਸੀਂ ਚੈੱਕ ਹੋ ਗਏ ਵੀ ਤੁਸੀਂ ਖੋਖੇ ਐ, ਤੁਹਾਡੇ 'ਚ ਬਰੂਦ ਹੈ ਹੀ ਨਹੀਂ, ਜਾਓ ਭਾਈ ਚੱਲ ਗਏ ਤੁਸੀਂ।
ਠੀਕ ਆ। ਅੱਛਾ। ਠੀਕ ਹੈ ਜੀ।
ਉਹ ਕਹਿੰਦਾ ਰੇ ਇਹੋ ਜਿਹੀ ਕਿਹੜੀ ਚੈਕਿੰਗ ਸੀ ਇਹ? ਕਹਿੰਦਾ ਬੰਦੇ ਤਾਂ ਤੁਹਾਡੇ ਹੀ ਫੜੇ ਗਏ। ਮੈਂ ਕਿਹਾ ਜ਼ਮਾਨਤਾਂ ਹੋ ਗਈਆਂ ਨਾ, ਆਪਾਂ ਸਹੀ ਆ ਤਾਂ ਹੋ ਗਈਆਂ।
ਹੂੰ। ਹਾਂ।
ਪਰ ਪੁਲਿਸ ਵੀ ਕਵੇ, ਉਹ ਭਲਵਾਨ ਵੀ ਕਹਿਣ, ਉਹ ਕਹਿੰਦੇ ਨਿਕਲ ਨਹੀਂ ਦੇਣੇ ਇੱਥੋਂ,
ਨਿਕਲ ਨਹੀਂ ਦੇਣੇ।
ਜੇਲ੍ਹ ਚੋਂ ਨਿਕਲਦਿਆਂ ਨੂੰ ਫੇਰ ਢਾਵਾਂਗੇ।
ਠੀਕ ਆ।
ਹੁਣ ਨਹੀਂ ਮੈਂ ਕਿਹਾ ਲਈਦੇ ਬਾਈ। ਉਹ ਗੱਲਾਂ ਵੱਖਰੀਆਂ ਸੀਗੀਆਂ, ਮੌਕੇ ਤੇ ਪੁਲਿਸ ਪੈ ਗਈ, ਪੁਲਿਸ ਮੂਹਰੇ ਤਾਂ ਹਰੇਕ ਹੀ ਭੱਜਦਾ, ਪੁਲਿਸ ਤੇ ਥੋੜ੍ਹੀ ਹੱਥ ਚੱਕਿਆ ਜਾਂਦਾ ਹੁਣ।
ਹੂੰ। ਇਹ ਤਾਂ ਹੈ ਜੀ।
ਤੁਹਾਨੂੰ ਨਹੀਂ ਮੈਂ ਕਿਹਾ ਕੁਛ ਲਈ ਬੈਠੇ, ਭੁੱਲ ਜਾਓ। ਫਿਰ ਜਦੋਂ ਐਸਪੀ ਨੂੰ ਪਤਾ ਲੱਗਿਆ ਵੀ ਇਹ ਲੜਾਈ ਹੋਊਗੀ, ਫਿਰ ਉਹ ਸਾਨੂੰ ਪਾਰ ਕਰਾ ਕੇ ਜਲੰਧਰ।
ਹੂੰ। ਜਲੰਧਰ ਜੀ।
ਉਹ ਕਹਿੰਦਾ ਮੁੜ ਕੇ ਤੁਸੀਂ ਇਹ ਸ਼ਹਿਰ 'ਚ ਨਹੀਂ ਆਉਣਾ। ਮੈਂ ਕਿਹਾ ਨਹੀਂ ਆਉਂਦੇ। ਕਹਿੰਦਾ ਇਹ ਰੂਪ ਲੈ ਕੇ ਨਹੀਂ ਆਉਣਾ, ਹੁਣ ਆਹ ਰੂਪ 'ਚ ਜਾਈਦਾ।
ਇਹ ਰੂਪ ਲੈ ਕੇ ਨਹੀਂ ਆਉਣਾ। ਹੂੰ, ਠੀਕ।
ਕਹਿੰਦਾ ਇਹ ਰੂਪ 'ਚ ਨਹੀਂ ਆਉਣਾ।
ਚਲੋ।
ਠੀਕ ਹੈ, ਕਈ ਵਾਰੀ ਹੋ ਜਾਂਦਾ।
ਹਾਂ। ਹਾਂਜੀ, ਹੋ ਜਾਂਦਾ ਜੀ।
ਜਦੋਂ ਉੱਥੇ ਫੜੇ ਆ ਸਾਡੇ ਵਾਲੇ ਬਠਿੰਡੇ ਸਾਰੇ ਹੀ, ਭਰਾਵਾ ਅੰਦਰ ਬੋਪਾ ਰਾਏ ਲਾ ਲਿਆ, ਬਲਵੀਰ ਬੋਪਾ ਰਾਏ,
ਹਾਂਜੀ। ਬੋਪਾ ਰਾਏ ਲਾ ਲਿਆ। ਠੀਕ ਹੈ ਜੀ।
ਅੰਦਰਲੀ ਕਰੰਸੀ ਜੇਲ੍ਹ ਦੀ ਅੱਡ ਆ ਨਾ,
ਉਹ ਕਿਵੇਂ ਜੀ?
ਉਹ ਟੋਕਨ ਮਨੀ ਹੁੰਦੀ ਆ ਉਹ, ਜਾਂ ਟੋਕਨ ਜਾਂ ਪਰਚੀਆਂ ਤੇ ਸਲਿੱਪਾਂ ਬਣਾਈਆਂ ਹੁੰਦੀਆਂ ਉਹਨਾਂ ਦੀਆਂ ਮੋਹਰਾਂ ਲਾ ਕੇ ਵੀ ਆਹ 100 ਆ, 50 ਹੈ।
ਹਾਂਜੀ। ਠੀਕ ਆ।
ਟੋਕਨ ਮਨੀ ਜੇਲ੍ਹ ਦੀ ਕਰੰਸੀ ਅੱਡ ਚੱਲਦੀ ਆ, ਆਪਦਾ ਰਾਜ ਹੈ ਉਹ।
ਹਾਂਜੀ ਹਾਂਜੀ। ਠੀਕ ਹੈ ਜੀ।
ਇੰਡੀਆ ਦਾ ਪੈਸਾ ਨਹੀਂ ਚੱਲਦਾ ਉੱਥੇ, ਨਾ ਨਾ ਨਾ, ਉੱਥੇ ਬਾਈ ਹੱਥ ਨਾਲ ਲਿਖਿਆ ਵਾ ਚੱਲਦਾ।
ਉੱਥੇ ਜੀ। ਹੱਥ ਨਾਲ ਲਿਖਿਆ।
ਸੁਪਰਡੈਂਟ ਲੈ ਕੇ ਮੋਹਰ ਲਾ ਕੇ ਦਿੰਦਾ ਵੀ ਆਹ 1000 ਹੈ, ਆਹ 100 ਆ, 500 ਆ, 25 ਦਾ ਨੋਟ, 20 ਦਾ ਨੋਟ, 15 ਦਾ ਨੋਟ, ਸਾਰੇ ਆ ਉੱਥੇ।
ਆਏ। ਠੀਕ ਹੈ ਜੀ। ਐਂ ਚੱਲਦਾ।
ਹਾਂ, ਉਹਦੀ ਕਰੰਸੀ ਅੱਡ ਹੈ।
ਖਾਣ ਪੀਣ ਨੂੰ ਜੇਲ੍ਹ 'ਚ ਬਾਬਾ ਜੀ ਮਿਲ ਜਾਂਦਾ ਕੁਛ?
ਵਾਧੂ ਬਾਬਾ, ਜਿਹਦੇ ਮਗਰ ਜਿਹਦੀ ਮੁਲਾਕਾਤ ਆ ਉਹਦੀ ਕੋਈ ਜੇਲ੍ਹ ਨਹੀਂ ਬਈ,
ਉਹਦੀ ਕੋਈ ਜੇਲ੍ਹ ਨਹੀਂ।
ਜਿਹਦੇ ਮਗਰ ਮੁਲਾਕਾਤ ਹੈ ਨਹੀਂ ਉਹਦੀ ਜੇਲ੍ਹ ਆ ਭਾਈ। ਕਿਉਂਕਿ ਉਹ ਜਿਹਦੀ ਮੁਲਾਕਾਤ ਜ਼ਿਆਦਾ ਆਉਂਦੀ ਹੈ, ਜਾਂ ਤਾਂ ਉਹਦੇ ਭਾਂਡੇ ਧੋਊਗਾ ਵੀ ਮੇਰਾ ਕੰਮ ਚੱਲੀ ਜਾਵੇ, ਕੰਮ ਲੈਣਗੇ ਅਗਲੇ ਠੋਕ ਕੇ।
ਠੀਕ। ਹਾਂਜੀ।
ਕੰਮ ਲੈਣਗੇ।
ਲੈਂਦੇ ਆ ਬਾਈ। ਅਸੀਂ ਸੀਗੇ ਹੁਣ ਮੋਗੇ ਪਹਿਲਾਂ, ਜਦੋਂ ਪੁਰਾਣੀ ਟਾਈਮ 'ਚ ਪੁਰਾਣੀਆਂ ਕਚਹਿਰੀਆਂ ਹੁੰਦੀਆਂ ਸੀ।
ਹਾਂਜੀ।
ਉਦੋਂ ਇੱਕ ਗੱਡੀ ਹੁੰਦਾ ਸੀਗਾ ਲੁਧਿਆਣੇ ਦਾ, ਇੱਕ ਰੌਲੀ ਦਾ ਹੁੰਦਾ ਸੀਗਾ, ਉਹਨਾਂ ਨੇ ਕੋਈ ਔਰਤ ਮਾਰੀ ਸੀ। ਇੱਕ ਮੋਗੇ ਦਾ ਸੁਖਦੇਵ ਹੁੰਦਾ ਸੀਗਾ, ਉਹਨੇ ਟ੍ਰੇਨ ਦੀ ਲਾਈਨ ਤੇ ਬੰਦਾ ਮਾਰਿਆ ਸੀ ਰਾਡ ਮਾਰ ਕੇ, ਡਰਾਈਵਰ ਸੀ ਉਹ ਵੀ। ਠੀਕ ਹੈ।
ਹਾਂਜੀ।
ਤੇ ਉਹ ਸਾਡਾ ਗਰੁੱਪ ਬਣਿਆ ਵਾ ਸੀਗਾ। ਸਾਡੇ ਅੰਦਰ ਕਾਂਗੜ ਦੇ ਹੁੰਦੇ ਸੀ ਬਜ਼ੁਰਗ ਪਿਓ ਪੁੱਤ, ਇੱਕ ਬਜ਼ੁਰਗ ਸੀ, ਇੱਕ ਮੁੰਡਾ ਸੀ ਉਹਦਾ।
ਹਾਂਜੀ।
ਉਹ ਨਜਾਇਜ਼ ਹੀ ਸੀ ਵਿਚਾਰੇ। ਤੇ ਹੁਣ ਉਹਨਾਂ ਦੀ ਮੁਲਾਕਾਤ ਨਹੀਂ ਆਉਂਦੀ ਸੀ, ਉਹਨਾਂ ਨੂੰ ਸਾਡੇ ਨਾਲ ਰਹਿਣਾ ਪੈਂਦਾ ਸੀ। ਭਾਂਡੇ ਧੋ ਤੇ ਤੜਕਾ ਲਾ ਲਿਆ ਹਨਾ, ਚਾਹ ਬਣਾ ਲਈ ਵੀ ਚੱਲ ਨਾਲੇ ਸਾਨੂੰ ਮਿਲੀ ਜਾਂਦੀ ਨਾਲੇ ਚੱਲ। ਉੱਥੇ ਨੌਕਰ ਐਂ ਮਿਲਦੇ ਆ ਬਾਈ ਜੇਲ੍ਹ 'ਚ।
ਠੀਕ ਹੈ ਜੀ।
ਜਿਹਦੀ ਮੁਲਾਕਾਤ ਹੈ ਨਹੀਂ, ਉਹਨੂੰ ਜਾ ਕੇ ਕਿਸੇ ਦਾ ਨੌਕਰ ਲੱਗਣਾ ਪੈਂਦਾ। ਕੱਪੜੇ ਵੀ ਧਵਾਉਂਦਾ ਅਗਲਾ, ਨੀਕਰ ਤੱਕ ਧਵਾਉਂਦਾ ਬਈ। ਲਾ ਕੇ ਸਿੱਟਿਆ ਹੁੰਦਾ, ਆਪਣੀ ਨੀਕਰ ਪਈ ਅੰਦਰ, ਧੋਲਾ ਓਏ ਛੁਰਾ।
ਠੀਕ।
ਹਾਂਜੀ ਬਾਈ ਧੋਲਾ। ਠੀਕ ਹੈ। ਫਿਰ ਕਾਹਦੀ ਆਕੜ ਬਈ ਜਦੋਂ ਪੈਸਾ ਹੈ ਨਹੀਂ?
ਠੀਕ ਹੈ। ਕੋਈ ਆਕੜ ਨਹੀਂ।
ਉਹ ਪੰਗਲ ਪਾਣੀ ਦਾ ਖਾਧਾ ਨਹੀਂ ਜਾਂਦਾ ਜਿਹੜਾ ਜੇਲ੍ਹ 'ਚ ਹੁੰਦਾ, ਤੈਨੂੰ ਪਤਾ ਹੀ ਹੈ।
ਇੰਨੀ ਮਾੜੀ ਰੋਟੀ ਹੁੰਦੀ ਹੈ?
ਤੜਕਾ ਤਾਂ ਲਾਉਣਾ ਹੀ ਪੈਂਦਾ। ਆਈਂ ਹੈ ਬਾਬਾ, ਸਾਨੂੰ ਲਿਵਿਗਾ 'ਚ ਇਹੀ ਮਿਲਦੀ ਹੁੰਦੀ ਸੀ ਜੇਲ੍ਹ ਵਾਲ ਕੋਈ।
ਓਹੋ।
ਸਾਡਾ ਡਰਾਈਵਰਾਂ ਦਾ ਖਾਣਾ ਤਾਂ ਜੇ ਫੇਰ ਚੰਗਾ ਸੀਗਾ, ਜਿਹੜਾ ਲੇਬਰ ਦਾ ਸੀ ਨਾ, ਜੇ ਬਾਬਾ ਦਾਲ ਹੈ ਤੇ ਮੈਂ ਕਹਿੰਦਾ ਲੋਟਰੀ ਦਾ ਨਾਮ ਨਿਕਲਿਆ ਜਿਹੋ ਜਿਹਾ ਕਰੋੜ ਰੁਪਈਆ, ਉਹੋ ਜਿਹੇ ਕਿਤੇ ਬੁਰਕੀ ਦੇ ਚਾਰ ਦਾਣੇ ਦਾਲ ਦੇ ਚੜ੍ਹ ਗਏ ਤਾਂ ਇੰਨੀ ਖੁਸ਼ੀ ਹੁੰਦੀ ਸੀ ਲੇਬਰ ਨੂੰ। ਇੱਕ ਦੂਜੇ ਨੂੰ ਬੁਰਕੀ ਦਿਖਾਉਂਦੇ ਸੀ, ਆਹ ਦੇ ਦਾਲ ਓਏ, ਆਹ ਦੇ ਦਾਲ।
ਹੂੰ।
ਇਹ ਤਾਂ ਤਰਗੋ ਹੀ ਸੀ ਬਾਈ, ਹਲਦੀ ਨੂਣ ਮਿਰਚਾਂ ਪਾ ਕੇ।
ਠੀਕ ਆ।
ਠੀਕ ਹੈ। ਹਰੇਕ ਚੀਜ਼ ਤਰੀ ਵਾਲੀ, ਗੋਭੀ ਵੀ ਤਰੀ ਵਾਲੀ, ਕਰੇਲੇ ਵੀ ਤਰੀ ਵਾਲੇ।
ਉਹ ਕਰੇਲੇ ਵੀ ਤਰੀ ਵਾਲੇ?
ਤਰੀ ਨਹੀਂ ਰੋਟੀ ਖਵਾਉਣੀ ਜਦੋਂ ਬਾਈ।
ਠੀਕ ਹੈ ਜੀ।
ਆਪਾਂ ਕਹਿ ਦਿੰਦੇ ਹਾਂ ਪਰਦੇਸਾਂ 'ਚ ਰਹਿਣਾ ਬਹੁਤ ਔਖਾ ਬਾਈ, ਕੈਨੇਡਾ 'ਚ ਰਹਿਣਾ ਬਹੁਤ ਔਖਾ ਬਾਈ। ਠੀਕ ਹੈ।
ਠੀਕ ਆ।
ਇੱਥੇ ਆ ਕੇ ਸੈਂਟ ਜਿਹਾ ਮਾਰ ਕੇ ਆਪਣੇ ਤਿੰਨ ਗੇੜੇ ਆਏ ਨੂੰ ਦੇ ਤੇ ਤਿੰਨ ਆਏ ਨੂੰ ਦੇ ਕੇ ਸਾਡੇ ਵਰਗਾ ਘਰੂਟ ਭਰੀ ਜਾਂਦਾ ਅੰਦਰ ਦਿਲ ਨੂੰ। ਬਾਈ ਦੇ ਸਮੈਲ ਆਉਂਦੀ ਹੈ। ਉੱਥੇ ਤਾਂ ਵੇਖੋ ਮੁਸ਼ਕ ਮਾਰਦਾ ਬਾਈ ਚੋਂ, ਜਿੱਥੇ ਕੰਮ ਲਾਇਆ ਅਗਲਿਆਂ ਨੇ। ਇੱਥੇ ਵਾਲੀ ਸਮੈਲ ਨੂੰ ਨਾ ਜਾਈਏ। ਪਹਿਲਾਂ ਦੁਬਈ ਵਾਲੇ ਐਂ ਪੜਦੇ ਸੀ, ਫੁੱਲਵਾਂ ਜਿਹਾ ਕੋਟ ਹੁੰਦਾ ਸੀ ਇਹਨਾਂ ਦੇ, ਇੱਕ ਸੈਂਟ ਸਿੱਟਿਆ ਹੁੰਦਾ ਸੀ, ਜਿਹੜੀ ਗਲੀ ਲੰਘ ਜਾਂਦੇ ਸੀ ਦੂਰ ਤੱਕ ਸਮੈਲ ਜਾਂਦੀ ਸੀ।
ਠੀਕ।
ਇਹ ਦੁਬਈ ਵਾਲਾ ਓਏ, ਦੁਬਈ ਵਾਲਾ ਓਏ, ਦੇਖਣ ਜਾਂਦੇ ਹੁੰਦੇ ਸੀ ਵੀ ਇਹਨਾਂ ਦਾ ਦੁਬਈ ਚੋਂ ਆਇਆ ਵਾ ਜਹਾਜ਼ ਤੇ।
ਹੂੰ।
ਠੀਕ ਹੈ। ਉਹਨਾਂ ਨੂੰ ਦੇਖ ਦੇਖ ਹੀ ਫਸ ਗਏ ਉਦੋਂ ਦੂਜੇ।
ਦੇਖ ਦੇਖ ਕੇ।
ਹਾਂ ਬਾਬਾ, ਉੱਥੇ ਕਿਸੇ ਨੂੰ ਕੁਛ ਨਹੀਂ ਦਿੱਤਾ ਜਾਂਦਾ, ਬਹੁਤ ਔਖਾ। ਜਿਹੜਾ ਬੰਦਾ ਕਿਸੇ ਨੂੰ, ਜਿਵੇਂ ਆ ਵਿਚਾਰੇ ਆਪਣੇ ਵਾਲੇ ਆ ਬਿਕਰਮ ਵਰਗੇ ਆ, ਜਿਵੇਂ ਬਿੰਨੀ ਵਰਗੇ ਆ ਹਨਾ, ਮਿੰਟੂ ਵਰਗੇ ਆ, ਜਿਵੇਂ ਆਪਾਂ ਨੂੰ ਲੋੜ ਹੁੰਦੀ ਆਪਣੇ ਕੰਮ ਆ ਜਾਂਦੇ ਆ, ਇਹ ਤਾਂ ਬਾਹਲੇ ਤਗੜੇ ਬੰਦੇ ਆ।
ਹਾਂਜੀ। ਠੀਕ ਆ।
ਨਹੀਂ ਉੱਥੇ ਨਹੀਂ ਕੋਈ ਕੰਮ ਆ ਸਕਦਾ ਕਿਸੇ ਦੇ ਬਈ।
ਬਹੁਤ ਔਖਾ ਹੈ, ਕਹਿਣਾ ਸੌਖਾ ਹੈ। ਤੇ ਆਪਣੇ ਕੋਲੇ ਮਹਿੰਕੂ ਨਹੀਂ ਹੁੰਦਾ ਸੀ ਮੇਰੇ ਕੋਲੇ। ਮਹਿੰਕੂ ਨੇ ਮੇਰੇ ਕੋਲੇ, ਬਾਬਾ ਦੇਈਂ 1000 ਰੁਪਈਆ, ਬਾਬਾ ਦੇਈਂ 500 ਰੁਪਈਆ, ਬਾਬਾ ਦੇਈਂ ਆਏ, ਬਾਬਾ ਮੇਰਾ ਆੜੀ ਆਇਆ, ਉਹਨੂੰ 1000 ਰੁਪਈਆ ਚਾਹੀਦਾ, ਬਾਬਾ ਦੇਈਂ। ਮੈਂ ਕਹਿਣਾ ਲੈ ਜਾ। ਜਿੱਦੇ ਉਹਨੇ ਕਹਿਣਾ ਮੈਂ ਬਾਹਰ ਉੱਠ ਗਿਆ, ਤੂੰ ਸਮਝ ਲਈਂ ਵੀ ਮੇਰਾ ਪੁੱਤ ਬਾਹਰ ਚਲਿਆ ਗਿਆ। ਜਿੱਦੇ ਮੈਂ ਬਾਹਰ ਉੱਠ ਗਿਆ, ਉਹਨੇ ਕਹਿਣਾ ਤੂੰ ਸਮਝ ਲਈਂ ਮੇਰਾ ਪੁੱਤ ਬਾਹਰ ਚਲਿਆ ਗਿਆ। ਮੈਂ ਕਿਹਾ ਮੈਂਕੂ ਇਹ ਕਹਿਣ ਦੀਆਂ ਗੱਲਾਂ ਪੁੱਤ, ਇਹ ਹੋਣਾ ਨਹੀਂ, ਇਹ ਭੁੱਲ ਜਾ। ਫਿਰ ਕਹਿੰਦਾ ਇਹ ਮੈਂਕੂ ਹੈ। ਮੈਂਕੂ ਦਾ ਫੋਨ ਹੀ ਨਹੀਂ ਆਇਆ ਕਿਤੇ। ਇੱਕ ਦਿਨ ਮੈਂ ਗਲਤੀ ਨਾਲ WhatsApp ਤੇ ਕਾਲ ਕਰ ਲਈ, ਉਹਨੇ ਬੰਦ ਹੀ ਕਰਤਾ।
ਜਮਾਂ ਹੀ ਨਹੀਂ ਆਇਆ ਜੀ।
ਬੰਦ ਹੀ ਕਰਤਾ, ਨੰਬਰ ਹੀ ਬਦਲ ਲਿਆ।
ਹੋ ਤੁਹਾਡੀ।
ਇੱਥੇ ਬਾਬਾ ਖਾਣਾ ਬਹੁਤ ਸੌਖਾ ਹੈ, ਖਵਾਉਣ ਦੀ ਵਾਰੀ ਆਉਂਦੀ ਹੈ ਜਦੋਂ ਬਾਈ ਮੁੜਕਾ ਆ ਜਾਂਦਾ ਹੈ।
ਐਡੇ ਸੜੇ ਲੋਕ। ਨਹੀਂ ਬਾਬਾ, ਮਾੜਾ ਮੋਟਾ ਤਾਂ ਚਾਹੀਦਾ, ਫਿਰ ਕੀ ਹੋ ਗਿਆ ਉੱਠ ਗਿਆ ਤਾਂ ਬੰਦਾ।
ਉਹ ਯਾਰ ਤੈਨੂੰ ਨਹੀਂ ਪਤਾ, ਉੱਥੇ ਜਾ ਕੇ ਪਤਾ ਲੱਗਦਾ ਜਦੋਂ ਆਪ ਮਿਹਨਤ ਕਰਦੇ ਆ ਯਾਰ, ਪੈਸਾ ਕਮਾਇਆ ਮਿਹਨਤ ਦਾ ਕਾਹਤੋਂ ਦੇਵਾਂ। ਪਰ ਉਹਨੂੰ ਇਹ ਨਹੀਂ ਨਾ ਪਤਾ ਜਿਹੜੇ ਇਹ ਦਿੰਦਾ ਸੀ ਉਹ ਵੀ ਇਹਨੇ ਮਿਹਨਤ ਨਾਲ ਹੀ ਕਮਾਈ ਸੀ। ਉਹ ਨਹੀਂ ਯਾਦ ਰੱਖਦੇ।
ਅਸਲ 'ਚ ਕਿਹੜਾ ਫੁਕਰਾ ਬੰਦਾ ਹੁੰਦਾ, ਗੱਲਾਂ ਵੱਧ ਕਰਦਾ ਹੁੰਦਾ, ਉਹ ਨਹੀਂ ਕਾਮਯਾਬ ਹੁੰਦਾ।
ਉਹ ਨਹੀਂ ਕਰਦਾ ਹੁੰਦਾ ਬਿਲਕੁਲ। ਠੀਕ ਹੈ। ਆ ਬਿੰਨੀ ਵਰਗਿਆ ਮੇਰੇ ਨਾਲ ਕਦੇ ਵੀ ਅੱਜ ਤੱਕ ਉੱਚੀ ਨੀਵੀਂ ਕੋਈ ਗੱਲ ਹੀ ਨਹੀਂ ਕਰੀ ਬੰਦਿਆਂ ਨੇ ਯਾਰ। ਚੁੱਪ ਚਾਪ ਹੀ ਕਰਨਾ ਜਿਹੜਾ ਕੋਈ ਕਰਨਾ, ਜੇ ਲੋੜ ਆ ਮੈਸੇਜ ਪਾਤਾ ਤਾਂ ਪੈਸੇ ਕੜੱਚ ਦੇਣੇ ਆ ਗਏ, ਹਨਾ।
ਹਾਂਜੀ।
ਉਹ ਆ ਇਨਸਾਨ।
ਹਾਂਜੀ।
ਠੀਕ ਹੈ ਨਾ।
ਠੀਕ ਆ।
ਤੇ ਚਲੋ ਹਨੇਰਾ ਬਹੁਤ ਹੋ ਗਿਆ ਜੀ, ਆਪਾਂ ਛੁੱਟੀ ਲੈਂਦੇ ਹਾਂ ਤੁਹਾਡੇ ਕੋਲੋਂ, ਕਿਉਂਕਿ ਮੱਛਰ ਵੀ ਬਹੁਤ ਹੈ, ਤੰਗ ਕਰ ਰਿਹਾ ਸਾਡੇ ਬੰਦੇ ਨੂੰ, ਕੈਮਰਾਮੈਨ ਨੂੰ।
ਹੂੰ।
ਤੇ ਮੈਂ ਦੇਖ ਲਿਆ ਸਾਡਾ ਕੈਮਰਾਮੈਨ ਐਂ ਜੇ ਕਰਦਾ ਘਰੂਟ ਜੇ ਭਰੀ ਜਾਂਦਾ। ਸਵੇਰੇ ਮਿਲਦੇ ਹਾਂ ਜੀ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।